ਹਰਜੀਤ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਹੋ?
ਰਾਮਗੜ੍ਹ ਤੋਂ ਜੀ।
ਕੀ ਦਿੱਕਤ ਆਈ ਆ ਹੁਣ ਮੀਂਹ ਕਰਕੇ?
ਮੀਂਹ ਕਰਕੇ ਬਸ ਬਾਰਦਾਨਾ ਜਿਹੜਾ ਮੰਡੀਆਂ ਦਾ ਪਿਆ, ਉਹ ਗਿੱਲਾ ਹੋ ਗਿਆ, ਉਹਦੇ ਕਰਕੇ ਬਸ ਹੁਣ ਚੱਕ ਨਹੀਂ ਰਹੇ ਜੀ।
ਸੁੱਟਣ ਨੂੰ ਥਾਂ ਨਹੀਂ ਹੈਗੀ ਹੁਣ?
ਨਾ, ਜਗ੍ਹਾ ਨਹੀਂ ਹੈਗੀ, ਕਿਉਂ ਪਾਣੀ ਖੜ ਗਿਆ ਹੁਣ ਥਾਂ ਥਾਂ ਤੇ, ਉਹਦੇ ਕਰਕੇ ਦਿੱਕਤ ਆ।
ਨਹੀਂ, ਲਿਫਟਿੰਗ ਬਿਲਕੁਲ ਨਹੀਂ ਹੋ ਰਹੀ, ਕਹਿੰਦੇ ਲਿਫਟਿੰਗ ਕਰਕੇ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ ਬਹੁਤ ਜ਼ਿਆਦਾ।
ਨਾ, ਹਜੇ।
ਜੇ ਮਾਲ ਉਰੋਂ ਚੱਕਿਆ ਜਾਂਦਾ ਫਿਰ ਤਾਂ ਰੱਖ ਲੈਂਦੇ ਨੇ।
ਹਾਂ ਜੀ। ਜੇ ਮਾਲ ਹੁਣ ਸੁੱਕਾ ਹੋਵੇ ਫਿਰ ਤਾਂ ਚੱਕਿਆ ਜਾਵੇ ਜੀ। ਹੁਣ ਗਿੱਲਾ ਹੋ ਗਿਆ, ਉਹਦੇ ਕਰਕੇ ਚੱਕਿਆ ਨਹੀਂ ਜਾ ਰਿਹਾ, ਖਰਾਬ ਹੋ ਰਹੀ ਹੈ ਕਣਕ। ਹੁਣ ਪਈਆਂ ਨੇ ਢੇਰੀਆਂ ਤੁਹਾਡੇ ਸਾਹਮਣੇ ਹੀ ਨੇ, ਪਾਣੀ 'ਚ ਖੜੀ ਹੈ ਪਈਆਂ।
ਸਰ, ਕਿਸ ਤਰ੍ਹਾਂ ਦਾ ਜਿਹੜੀ ਨਾਭਾ ਅਨਾਜ ਮੰਡੀ ਕਿੰਨੀ ਖਰੀਦ ਹੋ ਗਈ ਹੈ ਤੇ ਕਿੰਨੀ ਹਾਲੇ ਤੱਕ ਲਿਫਟ ਹੋ ਚੁੱਕਿਆ ਮਾਲ?
ਨਾਭਾ ਮੰਡੀ ਵਿੱਚ ਸਮੇਤ ਸੈਂਟਰ 5.5 ਲੱਖ ਕੁਇੰਟਲ ਜਿਹੜੀ ਖਰੀਦ ਹੋ ਚੁੱਕੀ ਹੈ ਤੇ 1 ਲੱਖ ਕੁਇੰਟਲ ਤੋਂ ਉੱਪਰ ਲਿਫਟਿੰਗ ਹੋ ਚੁੱਕੀ ਹੈਗੀ।
ਕਿਸਾਨ ਦੋਸ਼ ਲਾ ਰਹੇ ਨੇ ਲਿਫਟ ਨਾ ਹੋਣ ਕਰਕੇ ਕਿਸਾਨਾਂ ਨੂੰ ਥਾਂ ਨਹੀਂ ਮਿਲ ਰਹੀ ਮੰਡੀ ਚ ਲਾਉਣ ਦੀ।
ਲਿਫਟਿੰਗ ਦਾ ਕੰਮ ਵੀ ਜੀ ਨਾਲੋਂ ਨਾਲ ਚੱਲ ਰਿਹਾ ਹੈਗਾ। ਥੋੜ੍ਹਾ ਜਿਹਾ ਮੌਸਮ ਦੀ ਇਸ ਵਾਰ ਖਰਾਬੀ ਚੱਲ ਰਹੀ ਹੈ, ਉਹਦੇ ਕਰਕੇ ਵੀ ਥੋੜ੍ਹੀ ਦਿੱਕਤ ਆ ਰਹੀ ਹੈ ਜੀ। ਤੇ ਠੇਕੇਦਾਰ ਨੂੰ ਤੇ ਮਹਿਕਮਿਆਂ ਨੂੰ ਚਿੱਠੀਆਂ ਜਾਰੀ ਕੀਤੀਆਂ ਗਈਆਂ ਨੇ ਲਿਫਟਿੰਗ ਦੀਆਂ, ਤੇ ਉਹਨਾਂ ਨੂੰ ਜ਼ੋਰ ਪਾਇਆ ਜਾ ਰਿਹਾ ਕਿ ਲਿਫਟਿੰਗ ਛੇਤੀ ਤੋਂ ਛੇਤੀ ਕਰਵਾਈ ਜਾਵੇ।
ਨਹੀਂ, ਟਰਾਲੀਆਂ ਦੇ ਵਿੱਚ ਇੰਤਜ਼ਾਰ ਕਰਨਾ ਪੈ ਰਿਹਾ, ਕਣਕ ਭਿੱਜ ਰਹੀ ਹੈ ਉਹਨਾਂ ਦੀ, ਖਰਾਬ ਨੁਕਸਾਨ ਨਹੀਂ ਹੋਵੇਗਾ ਕਿਸਾਨਾਂ ਨੂੰ?
ਉਹ ਫਿਰ ਉਤਾਰ ਕੇ ਥੋੜ੍ਹੀ ਦਿੱਕਤ ਆਉਂਦੀ ਹੈ, ਟਰਾਲੀ ਵਿੱਚ ਤਰਪਾਲ ਨਾਲ ਢੱਕੀ ਜਾਂਦੀ ਹੈ ਤੇ ਖਰਾਬ ਹੋਣ ਤੋਂ ਕਣਕ ਬਚ ਜਾਂਦੀ ਹੈ ਜੀ। ਤੇ ਉਤਾਰ ਕੇ ਫਿਰ ਥੋੜ੍ਹੀ ਦਿੱਕਤ ਆਉਂਦੀ ਹੈ ਕਿ ਜਗ੍ਹਾ ਤਾਂ ਹੈ ਉਤਾਰਨ ਲਈ, ਪਰ ਫਿਰ ਉਹ ਬਾਰਿਸ਼ ਤੋਂ ਡਰਦਾ ਹੈ ਕਿਸਾਨ, ਉਤਾਰਦਾ ਨਹੀਂ ਕਿ ਗਿੱਲੀ ਨਾ ਹੋ ਜਾਏ ਫਸਲ।
ਪਿੰਡ ਹੈ ਜੀ।
ਕੀ ਸਮੱਸਿਆ ਆ ਰਹੀ ਹੈ ਜੀ ਮੰਡੀ ਦੇ ਵਿੱਚ ਕਿਸਾਨਾਂ ਨੂੰ ਇਸ ਟਾਈਮ?
ਸਮੱਸਿਆ ਵੀਰੇ, ਬਾਰਦਾਨਾ ਨਹੀਂ ਚੱਕਿਆ ਜਾ ਰਿਹਾ ਟਾਈਮ ਤੇ, ਲੇਬਰ ਦੀ ਬਹੁਤ ਦਿੱਕਤ ਹੈ। ਇੱਕ ਤਾਂ ਲੇਬਰ ਨਹੀਂ ਮਿਲ ਰਹੀ ਇਸ ਵਾਰ ਬਿਲਕੁਲ ਵੀ। ਹੁਣ ਮੀਂਹ ਆਇਆ, ਤਰਪਾਲਾਂ ਨਹੀਂ ਹੈਗੀਆਂ ਇੱਥੇ ਬਾਣੀਆਂ ਲਵੇ। ਇਹ ਘਰੋਂ ਹੁਣ ਸਪੈਸ਼ਲ ਬੰਦਾ ਲੈ ਕੇ ਆਇਆ, ਉਦੋਂ ਪਹਿਲਾਂ ਜਦ ਲੈ ਕੇ ਆਏ ਨੇ, ਪਹਿਲਾਂ ਪਹਿਲਾਂ ਭਿੱਜ ਵੀ ਗਈ ਕਿੰਨੀ।
ਕਣਕ ਲਾਤੀ?
ਹਜੇ ਵਿੱਚ ਹੀ ਆ, ਟਰਾਲੀ ਤੇ ਲਾਉਣੀ ਆ ਹਜੇ। ਹੁਣ ਕਹਿੰਦੇ ਜੇ ਲਾਉਣੇ ਆ ਤਾਂ ਲਾਉਣ ਨੂੰ ਜਗ੍ਹਾ ਨਹੀਂ ਹੈਗੀ, ਕਿੱਥੇ ਲਾਈਏ? ਆਹ ਤੁਹਾਡੇ ਸਾਹਮਣੇ।
ਵੀ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਦਿੱਕਤ ਵੀਰੇ ਆਹ ਦੇਖ ਲਓ, ਤੁਹਾਡੇ ਸਾਹਮਣੇ ਆਹ ਪਈ ਆ ਭਿੱਜੀ। ਇੱਧਰ ਆਹ ਦੇਖੋ, ਕੈਮਰੇ ਵਾਲੇ ਵੀਰ ਨੂੰ ਕਹਿ ਕੇ ਕਿਵੇਂ, ਆਹ ਦੇਖੋ ਸਾਰਾ ਪਾਣੀ ਪਾਣੀ ਹੋਇਆ ਪਿਆ ਹੈਗਾ। ਆਹ ਭਿੱਜਿਆ ਪਿਆ ਸਾਰਾ, ਅੱਧੀ ਸਾਡੀ ਹਜੇ ਟਰਾਲੀਆਂ ਦੇ ਵਿੱਚ ਪਈ ਹੈ। ਜ਼ਿਮੀਂਦਾਰ ਕਿੱਧਰ ਨੂੰ ਜਾਵੇ ਵਿਚਾਰਾ? ਹੁਣ ਜਿਹੜੀ ਗਿੱਲੀ ਹੋ ਗਈ ਇਹਦੇ ਵਿੱਚ, ਉਹਦਾ ਵੀ ਹਰਜਾਨਾ ਆਪਾਂ ਨੂੰ ਹੀ ਪੈਣਾ। ਇਹ ਤਾਂ ਹੈ ਨਹੀਂ ਕਿ ਸਰਕਾਰ ਦੇ ਦੂ ਇਹਦਾ ਕੁਛ।
ਜੇ ਲਿਫਟਿੰਗ ਟਾਈਮ ਤੇ ਹੁੰਦੀ ਫਿਰ ਇਹ ਦਿੱਕਤ ਨਾ ਆਉਂਦੀ?
ਫੇਰ ਕਿੱਥੇ ਹੋਣੀ ਆ ਵੀਰੇ? ਹੁਣ ਜੇ ਮੰਨ ਲਓ ਆਹ ਪਿਆ ਬਾਰਦਾਨਾ ਸੜਕ ਦੇ ਉੱਪਰ ਪਿਆ, ਚੱਕੀ ਜਾਂਦੀ, ਲੈ ਜਾਂਦੀ ਉੱਪਰ ਮੌਕੇ ਤੇ। ਪ੍ਰਧਾਨ ਜੇ ਪ੍ਰਸ਼ਾਸਨ ਇਹਦਾ ਕਰਦਾ ਕੋਈ ਹੱਲ, ਕਿਉਂ ਕਿਸਾਨ ਇੱਥੇ ਦੁਖੀ ਹੋਵੇ? ਇਹੀ ਚੱਕਰ ਆ ਮੇਨ ਤਾਂ ਜੇ ਲਿਫਟਿੰਗ।
ਹੋ ਰਿਹਾ ਜੀ।
ਕਿੰਨੀ ਕੁ ਦਿੱਕਤ ਆ ਰਹੀ ਹੈ ਕਿਸਾਨਾਂ ਨੂੰ ਨਾਭਾ ਅਨਾਜ ਮੰਡੀ ਦੇ ਵਿੱਚ?
ਦਿੱਕਤ ਤਾਂ ਹੁਣ ਤੁਸੀਂ ਦੇਖ ਲਓ ਜੀ, ਬਾਰਦਾਨਾ ਚੱਕਿਆ ਨਹੀਂ ਜਾਂਦਾ। ਆਹ ਪਈ ਆ ਰੋਡ ਦੇ ਉੱਤੇ, ਜੇ ਮੀਂਹ ਆ ਗਿਆ ਹੋਰ ਸਾਰੀ ਤਰ ਜਾਣੀ ਆ ਵਿੱਚ।
ਪਾਣੀ ਖੜਦਾ ਇੱਕ ਤਾਂ ਇੱਥੇ ਹੀ, ਪਾਣੀ ਖੜਨ ਕਰਕੇ ਜੇ ਮੀਂਹ ਆ ਗਿਆ ਹੁਣ ਵਿੱਚੇ ਤਰੂਗੀ ਕਣਕ।
ਕਿੰਨਾ ਕੁ ਇੰਤਜ਼ਾਮ ਆ ਸਰਕਾਰ ਦਾ?
ਇੰਤਜ਼ਾਮ ਵੀ ਦੇਖ ਲਓ ਹੁਣ ਤੁਸੀਂ, ਕਿਹੜਾ ਇੰਤਜ਼ਾਮ ਇੱਥੇ।
ਵੀ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਬੜਾ ਵਧੀਆ ਕੰਮ ਕੀਤਾ ਮੰਡੀਆਂ 'ਚ, ਕਿਸਾਨ ਨੂੰ ਕੋਈ ਦਿੱਕਤ ਨਹੀਂ ਆਏਗੀ।
ਦਿੱਕਤ ਤਾਂ ਦੇਖ ਲਓ ਜੀ, ਤੁਹਾਡੇ ਸਾਹਮਣੇ ਆ ਹੁਣ ਆ ਰਹੀ ਆ ਜਿਹੜੀ।
ਘੁਮਾ ਕੇ ਦੇਖ ਲਓ ਵੀਰੇ, ਆਲੇ ਦੁਆਲੇ ਦਿਖਾ ਦਿਓ ਇੱਕ ਵਾਰੀ ਕਰਕੇ ਕੈਮਰੇ 'ਚ ਸਾਰਾ।
ਹੂੰ ਆ ਦੇਖ ਲਓ ਕਿਵੇਂ ਪਿਆ ਰੋਡ ਦੇ ਉੱਤੇ ਲਾਹੀਆਂ ਪਈਆਂ ਨੇ ਕਣਕਾਂ।
ਵਿਧਾਇਕ ਦੇਵ ਮਾਨ ਆਏ ਮੰਡੀ 'ਚ?
ਨਾ, ਕੋਈ ਨਹੀਂ ਆਇਆ ਜੀ, ਅੱਜ ਤੱਕ ਕੋਈ ਨਹੀਂ ਆਇਆ ਜੀ ਅੱਜ ਤੱਕ।